ਹਾਂਜੀ ਵੀਰ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਸੈਂਟੀ ਸਿੰਘ ਜੀ।
ਵੀਰ ਜੀ, ਪਿੰਡ ਕਿਹੜਾ ਆਪਣਾ?
ਬਰਸਟ ਜੀ।
ਇਹ ਬੱਚੀ ਤੁਹਾਡੀ ਹੋਈ ਸੀ ਕਿ ਜਿਹਨੇ ਜੰਪ ਕੀਤਾ ਜੀ?
ਹਾਂਜੀ ਹਾਂਜੀ, ਮੇਰੀ ਬੇਟੀ ਹੈ ਜੀ।
ਕਿੰਨੇ ਸਾਲ ਦੀ ਹੈ ਜੀ, ਕੀ ਨਾਮ ਉਹਦਾ?
ਇਹ ਇਹ ਸਤਾਰਾਂ ਪਲੱਸ ਹੈ ਜੀ, ਇਹਦਾ ਦਿਲਪ੍ਰੀਤ ਕੌਰ ਨਾਮ ਆ ਜੀ।
ਕਿੱਥੇ ਪੜ੍ਹਦੀ ਹੈ ਜੀ ਬੇਟੀ?
ਇਹ ਮਹਿੰਦਰਾ ਕਾਲਜ 'ਚ ਛੇ ਮਹੀਨੇ ਤੋਂ ਪੜ੍ਹਨ ਲੱਗੀ ਹੈ ਜੀ।
ਕੀ ਵਜ੍ਹਾ ਕੀ ਰਹੀ ਵੀਰ ਜੀ, ਐਡਾ ਵੱਡਾ ਸਟੈਪ ਬੱਚੀ ਨੇ ਚੁੱਕਿਆ ਭਾਖੜਾ ਤੇ ਜਾ ਕੇ?
ਇਹ ਫਿਰ ਆਪਣੀ ਮੰਮੀ ਨਾਲ ਲੜ ਲੁੜ ਕੇ ਤੁਹਾਨੂੰ ਪਤਾ ਚਲੀ ਗਈ ਜੀ ਅੱਜ ਕੱਲ੍ਹ।
ਮੰਮੀ ਨਾਲ ਲੜ ਪਏ ਚਲੇ ਗਏ ਹੈਂ।
ਹਾਂਜੀ ਹਾਂ, ਮੰਮੀ ਨਾਲ ਮਾੜਾ ਮੋਟਾ ਬੋਲ ਬਾਲ ਪਈ ਜੀ, ਉਹਨਾਂ ਕਰਕੇ ਚਲੀ ਗਈ ਉਹ।
ਅੱਛਾ ਜੀ, ਕੀ ਵਜ੍ਹਾ ਕੀ ਰਹੀ ਜੀ ਲੜਨ ਦੀ?
ਹਾਂ, ਹੁਣ ਉਹ ਕੋਈ ਬਸ ਹੋ ਜਾਂਦਾ ਜੀ ਫਿਰ ਤੁਹਾਨੂੰ ਪਤਾ ਘਰੇਲੂ ਕਲੇਸ਼ ਕਲੂਸ਼ ਮਾੜਾ ਮੋਟਾ, ਮੰਮੀ ਨਾਲ ਕੋਈ ਕੰਮ ਨੂੰ ਕਹਿਤਾ ਹੋਣਾ ਜੀ, ਅਗਲਾ ਬੱਚਾ ਜਵਾਬ ਦੇ ਦਿੰਦਾ ਮੂਹਰੋਂ, ਮਾੜੀ ਮੋਟੀ ਗੱਲ ਪਿੱਛੇ ਝਗੜਾ ਵੱਧ ਜਾਂਦਾ ਜੀ।
ਅੱਛਾ ਜੀ। ਕਿੰਨੇ ਕੁ ਵਜੇ ਘਰੇ ਹੋਈ ਸੀ ਬੱਚੀ? ਮੋਟਰਸਾਈਕਲ ਕਿਹਦਾ ਸੀਗਾ?
ਦਸ ਕੁ ਵਜੇ ਘਰੋਂ ਕਹਿੰਦੇ ਨੇ ਜੀ ਵੀ ਉਹ ਲੈ ਕੇ ਗਈ ਆ ਮੋਟਰਸਾਈਕਲ, ਸਾਨੂੰ ਇੰਨਾ ਵੀ ਨਹੀਂ ਪਤਾ ਸੀ ਮੋਟਰਸਾਈਕਲ ਮੇਰਾ ਜੀ।
ਕਿਹਦਾ ਮੋਟਰਸਾਈਕਲ ਤੁਹਾਡਾ ਸੀਗਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਕੀ ਕੰਮ ਕਰਦੇ ਹੋ ਵੀਰ ਜੀ ਤੁਸੀਂ?
ਮੈਂ ਰਾਜ ਮਿਸਤਰੀ ਦਿਹਾੜੀ ਕਰਦਾ ਜੀ।
ਤੇ ਪਰਿਵਾਰ 'ਚ ਕੌਣ ਕੌਣ ਹੈ ਜੀ, ਹੋਰ ਕਿਹੜਾ ਕਮਾਉਣ ਵਾਲਾ ਜੀ ਹੈ?
ਦੋ ਦੋ ਜਾਣੇ ਆ ਜੀ, ਆਹ ਦੋ ਅਸੀਂ ਮੀਆਂ ਬੀਵੀ, ਦੋ ਬੱਚੇ ਨੇ।
ਬੇਟਾ ਵੀ ਹੈ ਜੀ ਤੁਹਾਡਾ?
ਹਾਂਜੀ, ਬੇਟਾ ਵੱਡਾ ਜੀ, ਅਠਾਰਾਂ ਪਲੱਸ ਹੈ ਜੀ।
ਠੀਕ ਹੈ ਜੀ। ਹੁਣ ਕੀ ਕਹੋਗੇ, ਗੋਤਾਖੋਰ ਕੱਢ ਕੇ ਲਿਆਏ ਨੇ?
ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਉਹਨਾਂ ਦਾ ਧੰਨਵਾਦ, ਅਸੀਂ ਸਾਰੀ ਜ਼ਿੰਦਗੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਦੀ ਵਜ੍ਹਾ ਨਾਲ ਸਾਡੀ ਬੇਟੀ ਠੀਕ ਹੈ।
ਬੱਚੀ ਹੁਣ ਬੋਲ ਰਹੀ ਹੈ ਜੀ?
ਹਾਂਜੀ, ਹੁਣ ਠੀਕ ਹੈ, ਹੋਸ਼ ਆ ਗਈ ਜੀ।
ਕਹਿੰਦੇ ਕੰਬ ਬੜਾ ਰਹੀ ਸੀ ਪਹਿਲਾਂ।
ਹਾਂਜੀ, ਫਿਰ ਨਾ ਫਿਰ ਡਰ ਕੇ ਜਾਂਦੇ ਜੀ ਬੱਚਾ, ਤੁਹਾਨੂੰ ਪਤਾ ਜੀ।
ਚਲੋ।
ਸ਼ੰਕਰ ਪਰ ਮੇਰਾ ਨਾਮ ਸ਼ੰਕਰ ਭਾਰਦਵਾਜ ਜੀ।
ਕੀ ਨਾਮ ਹੈ ਜੀ? ਸ਼ੰਕਰ ਜੀ, ਇਹ ਲ- ਜਿਹੜੀ ਲੜਕੀ ਆਈ ਹੈ, ਕਿੰਨੀ ਉਮਰ ਹੈ ਤੇ ਤੇ ਮਾਮਲਾ ਕੀ ਹੈ ਇਹਦਾ?
ਅਹ ਲਗਭਗ ਲੜਕੀ ਦਾ ਨਾਮ ਹੈ ਦਿਲਪ੍ਰੀਤ, ਬਰਸਟ ਪਿੰਡ ਦੀ ਰਹਿਣ ਵਾਲੀ ਹੈ ਔਰ ਭਾਖੜਾ ਨਹਿਰ ਪਸਿਆਣਾ ਜਿਹੜਾ ਹੈਗਾ ਉੱਥੇ ਆਈ ਸੀ ਤੇ ਜਿਹੜੇ ਗੇਜ ਨੇ ਉਹਦੇ ਪਿੱਛੇ ਜਾ ਕੇ, ਜਿੱਥੇ ਆਪਾਂ ਗੇਟ ਖੋਲਦੇ ਨੇ ਉਹਨਾਂ ਦੇ ਪਿੱਛੇ ਜਾ ਕੇ ਸਪਲੈਂਡਰ ਮੋਟਰਸਾਈਕਲ ਸੀਗਾ, ਉੱਥੇ ਖੜਾ ਕੇ ਅ, ਉਹਨੇ ਛਾਲ ਮਾਰਤੀ, ਜਿਹਨੇ ਲਾਲ ਰੰਗ ਦੀ ਟ- ਕੈਪਰੀ ਅ, ਮ, ਲੋਅਰ ਪਾਈ ਸੀ ਤੇ ਪਿੰਕ ਕਲਰ ਦੀ ਅ, ਜਿਹੜੀ ਟੀ-ਸ਼ਰਟ ਉਹ ਪਾਈ ਸੀਗੀ ਤੇ ਇਹ ਪ- ਇੱਥੇ ਮਹਿੰਦਰਾ ਕਾਲਜ ਦੇ ਵਿੱਚ ਪੜ੍ਹਦੀ ਹੈ। ਇਹਦੀ ਉਮਰ ਸਤਾਰਾਂ ਤੋਂ ਅਠਾਰਾਂ ਸਾਲ ਦੀ ਏਜ ਹੈ ਇਹਦੀ ਲੜਕੀ ਦੀ। ਸੋ ਇਹ ਭਾਖੜਾ ਤੇ ਆਈ, ਜੰਪ ਕਰਿਆ, ਜਿਹਨੂੰ ਅਸੀਂ ਕ- ਬਚਾ ਲਿਆ। ਉੱਥੇ ਕੁਝ ਪਰਿਵਾਰ ਦੇ ਲੋਕ, ਕੁਝ ਬੰਬੇ ਖੇਤ ਵਾਲੇ ਖੜੇ ਸੀਗੇ, ਜਿਨ੍ਹਾਂ ਨੇ ਆਪਣੀ ਪੱਗ ਸਿੱਟੀ ਤੇ ਉਹਨਾਂ ਨੇ ਵੀ ਮਦਦ ਕੀਤੀ ਹੈ ਗੋਤਾਖੋਰਾਂ ਦੀ ਤੇ ਆਪ ਵੀ ਉਹਨਾਂ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਸੋ ਗੋਤਾਖੋਰਾਂ ਦੀ ਮਦਦ ਨਾਲ ਤੇ ਉੱਥੇ ਲੋਕ ਵਿਅਕਤੀ ਖੜੇ ਨਾਲ, ਕਿਉਂਕਿ ਇੱਕ ਵਿਅਕਤੀ ਨੇ ਆਪਣੀ ਪੱਗ ਜਿਹੜੀ ਉਹ ਸਿੱਟ ਕੇ ਅ, ਲੜਕੀ ਨੂੰ ਫੜਾ ਦਿੱਤੀ ਸੀਗੀ ਤੇ ਇੰਨੇ ਚ ਅਸੀਂ ਪਹੁੰਚ ਗਏ ਸੀ। ਅਸੀਂ ਫਿਰ ਉਹਨਾਂ ਦੀ ਮਦਦ ਨਾਲ, ਦੋਨਾਂ ਦੀ ਮਦਦ ਨਾਲ ਮਤਲਬ ਉਹ ਲੜਕੀ ਨੂੰ ਬਾਹਰ ਕੱਢਿਆ ਤੇ ਰਜਿੰਦਰਾ ਸਿਵਲ ਹਸਪੀਟਲ ਪਹੁੰਚਾਇਆ ਗਿਆ।
ਤੁਸੀਂ ਗੱਲਬਾਤ ਕੀਤੀ, ਕਾਰਨ ਕੀ ਸੀ ਭਾਖੜਾ ਵਿੱਚ ਆਉਣ ਦਾ ਕੁੜੀ ਦਾ?
ਨਹੀਂ, ਕਾਰਨ ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ, ਕਿਉਂਕਿ ਉਹਦੀ ਮਾਂ ਨਾਲ ਗੱਲ ਹੋਈ ਸੀ, ਮਾਂ ਨਾਲ ਕੋਈ ਛੋਟਾ ਮੋਟਾ ਝਗੜਾ ਹੋਇਆ ਸੀਗਾ, ਕਿਉਂਕਿ ਉਹਦਾ ਫਾਦਰ ਰਜਿੰਦਰਾ ਹਸਪੀਟਲ ਆ ਗਿਆ ਸੀਗਾ।
ਥੋੜਾ ਮੋਟਾ ਝਗੜਾ ਹੋਇਆ ਸੀਗਾ, ਉਸ ਕਾਰਨ ਕਹਿੰਦੇ ਗੁੱਸੇ ਦੇ ਵਿੱਚ ਆ ਕੇ ਮੋਟਰਸਾਈਕਲ ਆਪਣੇ ਪਿਓ ਦਾ ਚੱਕ ਕੇ ਉਹ ਭਾਖੜਾ ਨਹਿਰ ਤੇ ਇੱਥੇ ਆ ਗਈ ਸੀਗੀ। ਤੇ ਮਾਂ ਜਿਹੜੀ ਹੈ ਉਹ ਕਿਤੇ ਪ੍ਰਾਈਵੇਟ ਆਪਣਾ ਕੋਠੀਆਂ ਕਾਠੀਆਂ 'ਚ ਕੋਈ ਕੰਮ ਕਰਦੀ ਹੈ ਤੇ ਜਿਹੜਾ ਅਮ, ਅਹ, ਉਹਦਾ ਫਾਦਰ ਹੈ ਉਹ ਰਾਜ ਮਿਸਤਰੀ ਦਾ ਕੰਮ ਕਰਦਾ।
ਹੁਣ ਕੁੜੀ ਦੀ ਕੰਡੀਸ਼ਨ ਕਿੱਦਾਂ ਹੈ?
ਕੁੜੀ ਦੀ ਕੰਡੀਸ਼ਨ ਜਿਹੜੀ ਸੀ ਥੋੜੀ ਮਾੜੀ ਸੀਗੀ, ਪਰ ਹੁਣ ਕੰਡੀਸ਼ਨ ਕਹਿੰਦੇ ਠੀਕ ਹੈ, ਡਾਕਟਰਾਂ ਨੇ ਟ੍ਰੀਟਮੈਂਟ ਕਰਤਾ ਵੀ ਠੀਕ ਹੈ ਡਾਕਟਰੀ। ਤੇ ਇਹਦੀ ਇਤਲਾਹ ਅਸੀਂ ਜਿਹੜੀ ਹੈ ਪਸਿਆਣਾ ਥਾਣਾ ਇੰਚਾਰਜ ਸਾਹਿਬ ਨੂੰ ਦਿੱਤੀ ਸੀ।
ਇਤਲਾ ਕਰ ਦਿੱਤੀ ਹੈ ਪੁਲਿਸ ਨੂੰ?
ਜੀ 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 ਬਿਲਕੁਲ ਕਰਤੀ।